ਮੈਂ ਟਾਈਟਲ ਦੇ ਵਿੱਚ ਲਿਖ ਦਿੱਤਾ ਕਿ ਆਪਾਂ ਜਿਹੜਾ ਲਾਈਵ ਆ, ਉਹ ਕਿਸ ਵਿਸ਼ੇ ਤੇ ਅੱਜ ਕਰਨ ਜਾ ਰਹੇ ਹਾਂ। ਦੋਸਤੋ, ਪੰਜਾਬੀ ਗਾਇਕ ਗੁਲਾਬ ਸਿੱਧੂ ਦਾ ਇੱਕ ਗਾਣਾ ਆਇਆ ਪਿਛਲੇ ਦਿਨੀਂ ਤੇ ਉਹ ਗਾਣਾ ਜਿਹੜਾ ਬੜਾ ਚਰਚਾ ਦੇ ਵਿੱਚ ਆ। ਚਰਚਾ ਦਾ ਕਾਰਨ ਇਹ ਹੈ ਕਿ ਉਸ ਗਾਣੇ ਦੀਆਂ ਕੁਝ ਸਤਰਾਂ ਦੇ ਉੱਪਰ ਆਪਣੇ ਜਿਹੜੇ ਬਰਨਾਲੇ ਏਰੀਏ ਦੇ ਕੁਝ ਸਰਪੰਚ ਆ, ਉਹ ਇਕੱਠੇ ਹੋਏ ਆ ਤੇ ਉਹਨਾਂ ਨੂੰ ਉਹਨਾਂ ਸਤਰਾਂ ਦੇ ਉੱਪਰ ਜਿਹੜਾ ਇਤਰਾਜ਼ ਆ ਗੁਲਾਬ ਸਿੱਧੂ ਦੀਆਂ ਜੋ ਗਾਣੇ ਦੇ ਵਿੱਚ ਆ, ਉਹ ਸਮੁੱਚੇ ਹੀ ਗਾਣੇ ਨੂੰ ਇਹ ਮੰਗ ਆ ਉਹਨਾਂ ਦੀ ਕਿ ਸਮੁੱਚੇ ਹੀ ਗਾਣੇ ਨੂੰ ਜਿਹੜਾ ਉਹ ਡਿਲੀਟ ਕੀਤਾ ਜਾਵੇ। ਸੋ ਦੋਸਤੋ, ਉਹ ਗਾਣਾ ਨਹੀਂ ਮੈਂ ਦੱਸਾਂਗਾ ਕਿਉਂਕਿ ਤੁਸੀਂ ਸਾਰੇ ਸੋਸ਼ਲ ਮੀਡੀਆ ਚਲਾਉਂਦੇ ਹੋ ਤੇ ਉਹ ਗਾਣਾ ਤਕਰੀਬਨ ਸਾਰਿਆਂ ਨੇ ਸੁਣ ਲਿਆ, ਕਿਉਂਕਿ ਮੈਂ ਗੁਲਾਬ ਸਿੱਧੂ ਦੇ YouTube page ਤੇ ਜਾ ਕੇ ਦੇਖਿਆ ਤੇ ਉੱਥੇ ਮੈਨੂੰ ਲੱਗਦਾ 49 ਲੱਖ ਤੋਂ ਪਲੱਸ ਜਿਹੜੇ ਵਿਊ ਆ ਜਿਹੜੇ, ਉਹ ਗੁਲਾਬ ਸਿੱਧੂ ਦੇ ਇਸ ਗਾਣੇ ਤੇ ਹੋ ਚੁੱਕੇ ਨੇ। ਜਿੰਨਾ ਟਾਈਮ ਇਹ ਗਾਣਾ ਕੰਟਰੋਵਰਸੀ ਦੇ ਵਿੱਚ ਰਹੂਗਾ, ਚਰਚਾ ਦੇ ਵਿੱਚ ਰਹੂਗਾ, ਜਿਹੜੇ ਮੇਰੇ ਵਰਗੇ ਅੱਗੇ ਨਹੀਂ ਵੀ ਗਾਣੇ ਸੁਣਦੇ ਪਹਿਲਾਂ, ਉਹ ਵੀ ਜ਼ਰੂਰ ਉੱਥੇ ਜਾ ਕੇ ਉਹ ਗਾਣਾ ਸੁਣਨਗੇ। ਜਦੋਂ ਖਬਰਾਂ ਦੇ ਵਿੱਚ ਚੱਲ ਰਿਹਾ ਵਾ ਚਰਚਾ ਇਸ ਗੱਲ ਦੀ ਕਿ ਜਿਹੜਾ ਇਹਨਾਂ ਸਰਪੰਚਾਂ ਨੂੰ ਇਤਰਾਜ਼ ਆ ਗੁਲਾਬ ਸਿੱਧੂ ਦੇ ਉਸ ਗਾਣੇ ਦੇ ਉੱਪਰ, ਤਾਂ ਕਰਕੇ ਹਰ ਕੋਈ ਇਨਸਾਨ ਜਿਹਨੇ ਪਹਿਲਾਂ ਨਹੀਂ ਵੀ ਸੁਣਦਾ ਹੁੰਦਾ ਮੇਰੇ ਵਰਗਾ ਕੋਈ, ਤੇ ਉਹ ਵੀ ਜਾ ਕੇ YouTube ਤੇ ਜਿਹੜਾ ਉਹ ਗਾਣੇ ਨੂੰ ਜ਼ਰੂਰ ਸੁਣੂਗਾ। ਸੋ ਮੈਨੂੰ ਲੱਗਦਾ ਵੀ ਇਹ ਗਾਣਾ ਬਈ ਵੱਧ ਤੋਂ ਵੱਧ ਜਿਹੜਾ ਚੱਲੇਗਾ, ਜਿਵੇਂ 49 ਲੱਖ ਪਲੱਸ ਚੱਲ ਚੁੱਕਿਆ ਵਾ ਤੇ ਇਸ ਦੇ ਉੱਤੇ ਲੋਕ ਜਿਹੜੇ ਦੇਖ ਚੁੱਕੇ ਨੇ। ਸੋ ਅਗਲੀ ਗੱਲ ਆਪਾਂ ਇਹ ਹੈ ਦੋਸਤੋ ਕਿ ਤੁਸੀਂ ਸਾਰਿਆਂ ਨੇ ਥੱਲੇ ਖਬਰਾਂ ਚੱਲ ਰਹੀਆਂ ਨੇ, ਸਰਪੰਚਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਹੈ ਗੁਲਾਬ ਸਿੱਧੂ ਦੇ ਗਾਣੇ ਤੇ, ਤੇ ਖਬਰ ਇਹ ਵੀ ਆ ਰਹੀ ਹੈ ਕਿ ਗੁਲਾਬ ਸਿੱਧੂ ਵੱਲੋਂ ਆਪਣੇ ਗਾਣੇ ਲਈ ਮਾਫੀ ਮੰਗ ਲਈ ਗਈ ਹੈ, ਪਰ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਿ ਇਸ ਗਾਣੇ ਨੂੰ ਜਿਹੜਾ ਡਿਲੀਟ ਕੀਤਾ ਜਾ ਰਿਹਾ ਹੈ। ਸੋ ਦੋਸਤੋ, ਕਈ ਵਾਰੀ ਆਪਾਂ ਅੱਗੇ ਵੀ ਜਿਹੜੇ ਗਾਣੇ ਆਉਂਦੇ ਆ, ਗਾਣੇ ਮੈਂ ਰਾਤ ਵੀ ਪੋਸਟ ਪਾਈ ਸੀ ਕਿ ਗਾਣੇ ਜਿਹੜੇ ਸਾਡੇ ਮਨ ਪਰਚਾਵੇ ਲਈ ਹੁੰਦੇ ਆ, ਸਾਡੇ ਮਨੋਰੰਜਨ ਲਈ ਹੁੰਦੇ ਆ। ਕਈ ਵਾਰ ਕੀ ਹੁੰਦਾ ਵੀ ਜਿਹੜੇ ਸਾਡੇ ਗੀਤਕਾਰ ਆ ਜਾਂ ਕਲਾਕਾਰ ਕੁਝ ਇਸ ਤਰ੍ਹਾਂ ਦੀਆਂ ਲਾਈਨਾਂ ਫਿੱਟ ਕਰ ਦਿੰਦੇ ਆ ਗਾਣਿਆਂ ਦੇ ਵਿੱਚ, ਅਕਸਰ ਆ ਸੁਭਾਵਿਕ ਇਹ ਚੱਲਦਾ ਵਾ। ਤੇ ਕਈ ਗਾਣੇ ਆ ਤੇ ਅਸੀਂ ਵਾਰ-ਵਾਰ ਡੀਜਿਆਂ ਦੇ ਉੱਪਰ, ਵਿਆਹਾਂ ਦੇ ਉੱਪਰ ਅਸੀਂ ਬੜਾ ਉਹਨਾਂ ਗਾਣਿਆਂ ਦੇ ਉੱਪਰ ਨੱਚਦੇ ਆ ਤੇ ਵਾਰ-ਵਾਰ ਸਾਡੇ ਵੱਲੋਂ ਹੀ ਉਹ ਗਾਣੇ ਲਾਉਣ ਦੀ ਜਿਹੜੀ ਡਿਮਾਂਡ ਆ, ਉਹ ਕੀਤੀ ਜਾਂਦੀ ਰਹੀ ਹੈ। ਉਹ ਅੱਜ ਸਰਪੰਚ ਭਾਈਚਾਰੇ ਨੂੰ ਇਤਰਾਜ਼ ਆ ਇਸ ਗਾਣੇ ਉੱਪਰ। ਕਈ ਕਲਾਕਾਰਾਂ ਨੇ ਸਰਪੰਚਾਂ ਦੇ ਉੱਪਰ ਗਾਣੇ ਗਾਏ ਆ, ਜਿਨ੍ਹਾਂ ਨੂੰ ਅਕਸਰ ਹੀ ਵਿਆਹ ਸ਼ਾਦੀਆਂ ਦੇ ਡੀਜਿਆਂ ਦੇ ਉੱਪਰ ਜਦੋਂ ਕੋਈ ਪ੍ਰੋਗਰਾਮ ਹੁੰਦਾ, ਉਦੋਂ ਨਾ ਵਾਰ-ਵਾਰ ਲਵਾਇਆ ਜਾਂਦਾ ਹੈ। ਜਿਵੇਂ ਜਾਨ ਤਲੀ ਤੇ ਧਰ ਕੇ ਜੱਟ ਨੇ ਸਰਪੰਚੀ ਜਿੱਤੀ ਆ, ਅੱਧਾ ਪਿੰਡ ਮਿੱਤਰਾਂ ਤੇ ਪਤਾ ਨਹੀਂ ਮੱਚਿਆ ਪਿਆ, ਇਸ ਤਰ੍ਹਾਂ ਯਾਨੀ ਕਿ ਕਈ ਗਾਣੇ ਅਸੀਂ ਦੂਜਿਆਂ ਨੂੰ ਲਾ ਕੇ ਜੇ ਉੱਥੇ ਲਵਾਉਂਦੇ ਆ ਕੁਝ ਕਿੱਦਾਂ, ਇਹ ਸਾਰਾ ਕੁਝ ਆਪਾਂ ਸਾਰੇ ਭਲੀ ਭਾਂਤ ਜਾਣਦੇ ਹੀ ਆ ਵੀ ਆਮ ਹੀ ਇਸ ਤਰ੍ਹਾਂ ਦੇ ਗਾਣੇ ਲਵਾਏ ਜਾਂਦੇ ਤੇ ਉਹ ਵੀ ਕਲਾਕਾਰਾਂ ਵੱਲੋਂ ਹੀ ਗਾਏ ਜਾਂਦੇ ਨੇ। ਜਿਹੜੇ ਉਹ ਗਾਣੇ ਆਉਂਦੇ ਆ, ਉਹ ਗਾਣੇ ਵੀ ਕਲਾਕਾਰਾਂ ਵੱਲੋਂ ਹੀ ਗਾਏ ਜਾਂਦੇ ਆ। ਸੋ ਆਪਣਾ ਵਿਸ਼ਾ ਜਿਹੜਾ ਤੁਹਾਨੂੰ ਪਤਾ ਲੱਗ ਗਿਆ ਦੋਸਤੋ, ਨਾਲ ਦੀ ਨਾਲ ਤੁਸੀਂ ਵੀ ਕਮੈਂਟ ਜ਼ਰੂਰ ਕਰੀ ਚੱਲਿਓ, ਯੈਸ ਔਰ ਨੋ, ਬਈ ਇਸ ਗਾਣੇ ਤੇ ਇੰਨੀ ਕੰਟਰੋਵਰਸੀ ਹੋਣੀ ਚਾਹੀਦੀ ਸੀ, ਵਿਵਾਦ ਹੋਣਾ ਚਾਹੀਦਾ ਸੀ ਤੇ ਨਹੀਂ ਹੋਣਾ ਚਾਹੀਦਾ ਸੀ। ਤੇ ਸੁਭਾਵਿਕ ਹੀ ਆ ਕਿ ਇਹ ਮਨ ਪਰਚਾਵੇ ਲਈ ਜਿਹੜੇ ਗਾਣੇ ਹੁੰਦੇ ਆ। ਤੇ ਬਾਕੀ ਬਾਈ ਗੁਲਾਬ ਸਿੱਧੂ ਨੇ ਜਿਹੜਾ ਇਸ ਲਈ ਮਾਫੀ ਵੀ ਮੰਗ ਲਈ ਆ, ਜੋ ਉਹਨਾਂ ਵੱਲੋਂ ਸਤਰਾਂ ਦੀ ਵਰਤੋਂ ਕੀਤੀ ਗਈ ਆ, ਉਹ ਸਤਰਾਂ ਤੁਸੀਂ ਭਲੀ ਭਾਂਤ ਜਾਣਦੇ ਹੋ, ਮੈਂ ਨਹੀਂ ਵਿੱਚ ਕੁਝ ਕਹਿਣਾ। ਤੇ ਨਾਲ ਦੀ ਨਾਲ ਤੁਸੀਂ ਜਿਹੜੀਆਂ ਚੱਲ ਰਹੀਆਂ ਖਬਰਾਂ, ਉਹਨਾਂ ਦੇ ਥੱਲੇ ਕਮੈਂਟ ਵੀ ਪੜ੍ਹ ਲਏ ਹੋਣਗੇ, ਕਿਉਂਕਿ ਪੰਜਾਬ ਦੇ ਬੜੇ ਬੁੱਧੀਜੀਵੀ ਲੋਕ ਆ ਜੋ ਕਮੈਂਟ ਕਰਦੇ ਆ, ਸੋਸ਼ਲ ਮੀਡੀਆ ਸਾਰੇ ਵਰਤਦੇ ਆ ਤੇ ਕਮੈਂਟ ਜਿਹੜੇ ਥੱਲੇ ਉਹ ਕਰਦੇ ਆ। ਸੋ ਮੈਂ ਕਿਸੇ ਇੱਕ ਧਿਰ ਦੇ ਪੱਖ ਦੇ ਵਿੱਚ ਨਹੀਂ ਵੀਡੀਓ ਪਾ ਰਿਹਾ, ਭਾਵੇਂ ਮੇਰਾ ਬਈ ਦਿਲਚਸਪੀ ਇਹਨਾਂ ਗੀਤਾਂ ਗਾਣਿਆਂ ਵਾਲਿਆਂ ਦੇ ਨਾਲ ਜ਼ਰੂਰ ਹੈਗੀ ਆ। ਸੋ ਕੱਲ੍ਹ ਵੀ ਸਾਡੀ ਜਿਹੜੀ ਪੇਜ ਤੇ ਅਸੀਂ ਵੀਡੀਓ ਪਾਈ ਸੀਗੀ ਮੁੰਡਿਆਂ ਨੇ, ਅਸੀਂ ਬਾਈ ਗੁਲਾਬ ਸਿੱਧੂ ਦਾ ਜਿਹੜਾ ਜ਼ਿਕਰ ਕੀਤਾ ਸੀ ਉਹਦੇ ਨਾਲ, ਤੇ ਉਹ ਇੱਕ ਵੱਖਰਾ ਵਿਸ਼ਾ ਸੀ ਸਾਡਾ ਗਾਣੇ ਦਾ, ਬਈ ਜਿਹੜਾ ਅਸੀਂ ਗਾਣਾ ਰਿਕਾਰਡ ਕਰਾਉਣ ਬਾਰੇ ਜਿਹੜੀ ਉਹ ਵੀਡੀਓ ਸੀਗੀ ਸਾਡੇ ਪੇਜ ਤੇ ਮੇਰੇ ਤੇ। ਤੇ ਆਹ ਜਿਹੜੀ ਕੰਟਰੋਵਰਸੀ ਹੈ, ਖਬਰਾਂ ਕੱਲ੍ਹ ਦੁਪਹਿਰ ਬਾਅਦ ਤੋਂ ਚਰਚਾ 'ਚ ਜਿਹੜੀਆਂ ਆਈਆਂ ਮੇਰੇ ਹਿਸਾਬ ਜਦੋਂ ਤੋਂ ਮੈਂ ਸੁਣ ਰਿਹਾ ਵਾ, ਤੇ ਉਸ ਤੋਂ ਬਾਅਦ ਜਿਹੜੀਆਂ ਇਹਨਾਂ ਇਸ ਤੇ ਮੈਂ ਰਾਤ ਇੱਕ ਪੋਸਟ ਵੀ ਪਾਈ ਸੀਗੀ। ਸੋ ਤੁਸੀਂ ਨਾਲ ਦੀ ਨਾਲ ਕਮੈਂਟ ਜ਼ਰੂਰ ਕਰੀ ਚੱਲਿਓ ਵੀ ਇਸ ਗਾਣੇ ਤੇ ਇੰਨੀ ਕੰਟਰੋਵਰਸੀ ਹੋਣੀ ਚਾਹੀਦੀ। ਤੇ ਗਾਣੇ ਸੁਭਾਵਿਕ ਇੱਕ ਹੁੰਦੇ ਆ ਵੀ ਕੋਈ ਚੱਕਰ ਨਹੀਂ, ਇਸ ਤਰ੍ਹਾਂ ਦੀਆਂ ਆਮ ਹੀ ਸਤਰਾਂ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਨੇ। ਸੋ ਬੜੇ ਗਾਣੇ ਆ ਹੋਰ ਵੀ, ਜੇ ਆਪਾਂ ਬਰੀਕੀ ਦੇ ਨਾਲ ਜਾਵਾਂਗੇ ਤਾਂ ਬਹੁਤ ਸਾਰੇ ਇਹੋ ਜਿਹੇ ਗਾਣੇ ਹੋਣਗੇ ਜਿੱਥੇ ਆਪਾਂ ਨੂੰ ਕੁਝ ਨਾ ਕੁਝ ਤਾਂ ਆਪਾਂ ਨੂੰ ਲੱਭ ਹੀ ਜਾਊਗਾ ਫਿਰ ਉਹਨਾਂ ਗਾਣਿਆਂ ਦੇ ਵਿੱਚ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ ਵਾ? ਤੁਸੀਂ ਆਪਣੇ ਵਿਚਾਰ ਆ ਜਿਹੜੇ ਉਹ ਥੱਲੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੇ ਬਾਕੀ ਚੜ੍ਹਦੀ ਕਲਾ ਪੰਜਾਬੀਓ, ਤੁਸੀਂ ਸਾਡੇ ਨਾਲ ਜੁੜੇ ਆ, ਵੀਡੀਓ ਤੇ ਆਉਂਦੇ ਹੋ, ਸਾਡੀਆਂ ਵੀਡੀਓ ਨੂੰ ਪਿਆਰ ਕਰਦੇ ਹੋ, ਸਾਡੀਆਂ ਪੋਸਟਾਂ ਨੂੰ ਪਿਆਰ ਕਰਦੇ ਹੋ। ਮੈਨੂੰ ਕੋਈ ਬੰਦਾ ਕਹਿੰਦਾ ਬਾਈ ਜਿਹੜੀ ਰਾਜਨੀਤੀ ਦੇ ਨਾਲ ਸਾਡੇ ਪੰਜਾਬੀਆਂ ਨੂੰ ਸਿਆਸਤ ਦੇ ਨਾਲ ਬੜਾ ਮੋਹ ਆ ਤੇ ਬੜਾ ਚਾਅ ਰਹਿੰਦਾ ਸਿਆਸਤ ਦੀਆਂ ਖਬਰਾਂ ਸੁਣਨ ਨੂੰ ਸਾਡੇ ਪੰਜਾਬੀਆਂ ਨੂੰ। ਬਾਈ ਦਾ ਕਮੈਂਟ ਆਇਆ ਸੀ ਪਰਸੋਂ ਮੇਰਾ, ਬਾਈ ਦਵਿੰਦਰ ਭੈਣੀ ਦਾ ਆਇਆ ਸੀ ਕਮੈਂਟ, ਬਈ ਪੰਜਾਬੀਆਂ ਨੂੰ ਸਿਆਸਤ ਦੀਆਂ ਖਬਰਾਂ ਦੇ ਬੜੀ ਰੁਚੀ ਆ ਤੇ ਬੜਾ ਚਾਅ ਰਹਿੰਦਾ ਵਾ। ਤੇ ਉਹ ਮੈਂ ਕਿਹਾ ਜੀ ਚਾਅ ਤਾਂ ਹੈਗਾ, ਐਵੇਂ ਤਾਂ ਨਹੀਂ ਪੰਜਾਬੀਆਂ ਨੇ ਅਮਰੀਕਾ ਕੈਨੇਡਾ ਤੱਕ ਝੰਡੇ ਗੱਡੇ, ਉੱਥੇ ਵੀ ਸਾਡੇ ਪੰਜਾਬੀ ਮੰਤਰੀ ਬਣ ਗਏ ਆ, MLA ਬਣ ਗਏ ਆ, MP ਬਣ ਗਏ ਆ। ਸੋ ਸਿਆਸਤ ਆ ਜਿਹੜੀ ਰਾਜਨੀਤੀ ਆ, ਉਹ ਸਾਡੇ ਪੰਜਾਬੀਆਂ ਦੇ ਜਿਹੜੀ ਉਹ ਖੂਨ ਦੇ ਵਿੱਚ ਆ। ਸੋ ਦੋਸਤੋ, ਕਈ ਵੀਰ ਸਾਡੇ ਕਹਿੰਦੇ ਹੁੰਦੇ ਆ ਸਾਡਾ ਰਾਜਨੀਤੀ ਨਾਲ ਕੋਈ ਦੂਰ ਤੱਕ ਦਾ ਵਾਹ ਵਾਸਤਾ ਹੈ ਨਹੀਂ। ਵੈਸੇ ਸਾਰੇ ਹੀ ਰਾਜਨੀਤੀ ਦੀਆਂ ਖਬਰਾਂ ਸੁਣ ਕੇ ਜ਼ਿਆਦਾ ਖੁਸ਼ ਹੁੰਦੇ ਆ। ਸੋ ਉਹ ਮੈਂ ਜਿਹੜੀ ਪੋਸਟ ਪਾਈ ਸੀ, ਉਹਦੇ ਵੀ ਕੋਈ ਨਾ ਕੋਈ ਤਾਂ ਜ਼ਰੂਰ ਸੀਗੀ ਪੋਸਟ, 20-21 ਹਜ਼ਾਰ ਪਲੱਸ ਵਿਊ ਆ ਜਿਹੜਾ ਉਸ ਪੋਸਟ ਦੇ ਉੱਪਰ ਆਇਆ ਵਾ। ਤੇ ਉਹ ਪੋਸਟ ਵੀ ਜਿਹੜੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਲੱਗ ਜਾਣਾ ਕਿ ਉਹ ਪੋਸਟ ਨੇ ਜਿਹੜੀ ਉਹ ਸੱਚ ਸਾਬਤ ਹੋਣਾ, ਵਾਕਿਆ ਜਿਹੜਾ ਉਹ ਸਿਆਸੀ ਧਮਾਕਾ ਕਿਹਾ, ਉਹ ਸਿਆਸੀ ਧਮਾਕਾ ਹੋ ਜਾਣਾ। ਚਲੋ ਆਪਣਾ ਵਿਸ਼ਾ ਹੋਰ ਸੀ, ਮੈਂ ਗਾਂਹ ਗੱਲ ਦੂਜੇ ਪਾਸੇ ਲੈ ਗਿਆ। ਤੇ ਮੇਰੇ ਕਹਿਣ ਦਾ ਮਤਲਬ ਆ ਵੀ ਜਿਹੜੀ ਇਹਦੇ ਬਾਰੇ ਸਾਡੇ ਪੰਜਾਬੀ ਕਹਿੰਦੇ ਹੁੰਦੇ ਆ ਵੀ ਜੇ ਰਾਜਨੀਤੀ ਆਪਾਂ ਕਰਨੀ ਨਹੀਂ ਤਾਂ ਰਾਜਨੀਤੀ ਦੀ ਸਮਝ ਆਉਣੀ ਬਹੁਤ ਜ਼ਰੂਰੀ ਆ। ਸੋ ਸ਼ੁਕਰ ਆ ਕਿ ਰਾਜਨੀਤੀ ਦੀ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਸਾਡੇ ਲੋਕ ਬਈ ਰਾਜਨੀਤੀ ਦੇ ਵਿੱਚ ਕਿਹੜਾ ਲੀਡਰ ਕਿੱਥੇ ਆ ਤੇ ਕਿਹੜਾ ਲੀਡਰ ਝੂਠ ਮਾਰਦਾ ਤੇ ਕਿਹੜਾ ਕਿੱਥੇ ਖੜਾ ਤੇ ਕਿਹੜਾ ਸਾਨੂੰ ਬੇਵਕੂਫ ਬਣਾਉਂਦਾ ਤੇ ਕਿਹੜਾ ਚੰਗਾ ਸਾਡੇ ਲਈ ਤੇ ਜਿਹੜਾ ਗਲਤ ਆ। ਇਹ ਕੁਛ ਹੁਣ ਇੱਕ ਸੋਸ਼ਲ ਮੀਡੀਆ ਨੇ ਸਾਥ ਦਿੱਤਾ। ਅੱਗੇ ਪਹਿਲੀਆਂ 'ਚ ਚੱਲ ਜਾਂਦਾ ਸੀਗਾ ਕਿ ਕੋਈ ਲੀਡਰ ਕਿਤੇ ਹੋਰ ਝੂਠ ਮਾਰ ਕੇ ਉੱਠ ਗਿਆ ਤੇ ਕਿਤੇ ਦੂਜੇ ਜ਼ਿਲ੍ਹੇ 'ਚ ਜਾ ਕੇ ਹੋਰ ਕੁਛ ਕਹਿ ਤਾ ਤੇ ਸਾਡੇ ਲੋਕਾਂ ਨੇ ਉੱਥੋਂ ਵਾਲਿਆਂ ਨੇ ਵੀ ਉਵੇਂ ਮੰਨ ਲੈਣਾ ਤੇ ਦੂਜੇ ਜ਼ਿਲ੍ਹੇ ਵਾਲਿਆਂ ਨੇ ਵੀ ਉਵੇਂ ਮੰਨ ਜਾਣਾ। ਤੇ ਪਰ ਹੁਣ ਸਾਡੇ ਲੋਕ ਆਪਣੇ ਦਿਮਾਗ ਤੋਂ, ਸਮਝ ਤੋਂ ਕੰਮ ਲੈਂਦੇ ਆ। ਸੋ ਰਾਜਨੀਤੀ ਨੂੰ ਸਮਝ ਰਹੇ ਆ ਲੋਕ, ਜੋ ਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੋਣਾ ਇਹ ਗੱਲ ਕਿ ਸੋਸ਼ਲ ਮੀਡੀਆ ਜਿਹੜਾ ਇਹਦੇ ਤੇ ਹਰ ਇੱਕ ਗੱਲ ਆ ਜਿਹੜੀ ਪਹੁੰਚ ਰਹੀ ਆ, ਪਰ ਇਸ ਦੀ ਵਰਤੋਂ ਜਿਹੜੀ ਉਹ ਸਹੀ ਹੋਣੀ ਚਾਹੀਦੀ। ਸਾਡੇ ਚੈਨਲ ਵਾਲਿਆਂ ਨੂੰ ਵੀ ਚਾਹੀਦਾ ਕਿ ਸੱਚੀਆਂ ਤੇ ਨਿਰਪੱਖ ਜਿਹੜੀਆਂ ਉਹ ਖਬਰਾਂ ਜਿਹੜੀਆਂ ਪਬਲਿਕ ਦੇ ਸਾਹਮਣੇ ਪੇਸ਼ ਕੀਤੀਆਂ ਜਾਣ, ਕੋਈ ਉਹੋ ਜਿਹੀਆਂ ਐਵੇਂ ਭੱਬਲ ਭੂਸੇ ਵਾਲੀਆਂ ਖਬਰਾਂ ਜੀਆਂ ਉਹ ਨਾ ਪੇਸ਼ ਕੀਤੀਆਂ ਜਾਣ। ਸੋ ਆਪਣਾ ਜਿਵੇਂ ਕੰਟਰੋਵਰਸੀ ਹਰ ਵਿਸ਼ੇ ਤੇ ਹੁੰਦੀ ਆ, ਜੇ ਰਾਜਨੀਤਿਕ ਵਿਸ਼ੇ ਤੇ, ਅੱਜ ਗਾਣਿਆਂ ਵਾਲੇ ਵਿਸ਼ੇ ਤੇ, ਸਾਡੇ ਗਾਇਕਾਂ ਵਾਲੇ ਵਿਸ਼ੇ ਤੇ ਹੁੰਦੀ ਆ, ਤੇ ਇਹੀ ਗਾਇਕਾਂ ਨੂੰ ਅਸੀਂ, ਸਾਡੇ ਨੌਜਵਾਨ ਯੂਥ, ਅਸੀਂ ਸਾਰੇ ਇਹਨਾਂ ਦੇ ਫੈਨ ਹੁੰਦੇ ਆ ਗਾਇਕਾਂ ਦੇ। ਤੇ ਆਪਾਂ ਵੇਖਦੇ ਹੀ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਪੰਜਾਬੀ ਕਲਾਕਾਰ ਆ, ਪੰਜਾਬੀ ਸੱਭਿਆਚਾਰ ਦੀ ਜਿਹੜੀ ਸੇਵਾ ਵਿੱਚ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਗਾ ਰਹੇ ਆ, ਕੰਮ ਕਰ ਰਹੇ ਆ। ਸੋ ਅੱਜ ਦੀ ਤਰੀਕ ਦੇ ਵਿੱਚ ਬਾਈ ਗੁਲਾਬ ਸਿੱਧੂ ਦੀ ਗੱਲ ਕਰੀਏ ਤਾਂ ਬਾਈ ਗੁਲਾਬ ਸਿੱਧੂ ਦੀ ਵੀ ਪੂਰੀ ਤੂਤੀ ਬੋਲਦੀ ਆ ਅੱਜ ਦੇ ਸਮੇਂ ਦੇ ਵਿੱਚ। ਸੋ ਉਸ ਹਿਸਾਬ ਦੇ ਨਾਲ ਚਲੋ ਇਸ ਸਤਰਾਂ ਤੇ ਉਹਨੇ